ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਚਲੋ ਜੀ, ਫਿਲਹਾਲ ਤੁਹਾਨੂੰ ਪਤਾ ਹੂੰ ਅੱਜ ਆਪਾਂ ਫੇਰ ਜਾਣਾ ਹੈਗਾ ਮੰਦਰ। ਉਸ ਦਿਨ ਸ਼ਾਇਦ ਅੱਜ ਆਊਗਾ, ਕੱਲ ਨੂੰ ਆਇਆ ਹੋਊਗਾ ਤੁਹਾਡੇ ਕੋਲ। ਤੇ ਚਲੋ ਜੀ, ਹੁਣ ਤਿਆਰ ਆਪਾਂ ਹੋ ਗਏ ਸੀ ਤੇ ਹੁਣ ਆਪਾਂ ਬਸ ਚੱਲਦੇ ਹਾਂ। ਮੈਂ ਚਾਹ ਨਹੀਂ ਪੀਤੀ ਨਾ, ਚਾਹ ਪੀ ਲਾਂ ਮੈਂ ਮਾੜੀ ਜੀ। ਦਾਦੂ ਕੋਲ ਪੀ ਰਿਹਾ, ਪਾਪਾ ਕੋਲ ਪੀ ਰਿਹਾ ਦੁੱਧ।
ਦੇਖਾਂਗੇ ਜਾ ਕੇ ਪੁੱਤ, ਜਾ ਕੇ ਜਾ ਕੇ।
ਮੈਂ ਵੀ ਦੋ ਘੁੱਟਾਂ ਚਾਹ ਪੀ ਲਾਂ। ਮੈਂ ਚਾਹ ਬਿਸਕੁਟ ਕੇ ਸਾਥ ਹੈ ਫਿੱਕੇ ਆ। ਓਕੇ, ਲੋ ਜੀ, ਚਾਹ ਪੀਨੇ ਬਿਸਕੁਟਾਂ ਦੇ ਨਾਲ। ਆ ਪਏ ਮੇਰੇ ਬਿਸਕੁਟ। ਸਾਰੇ ਜਣੇ ਸਾਰੇ ਜਣੇ ਮਤਲਬ ਡੈਡੀ ਨਹੀਂ ਜਾਂਦੇ ਹੁੰਦੇ ਕਿਉਂਕਿ ਇੱਕ ਜਣੇ ਦਾ ਘਰ ਵੀ ਸਾਂਭਣਾ ਹੁੰਦਾ ਤੁਹਾਨੂੰ ਪਤਾ। ਫਿਰ ਅਸੀਂ ਜਾਂਦੇ ਹੁੰਦੇ ਚਾਰ ਜਣੇ, ਪੰਜ ਜਾਣੇ ਆਪਾਂ ਟੋਟਲ। ਲਓ ਜੀ, ਹੁਣ ਆਪਾਂ ਚਾਹ ਵਗੈਰਾ ਪੀ ਲਈਏ ਤੇ ਚਲੋ ਜੀ, ਹਸਬੈਂਡ ਦਿਖਾ ਦਿੰਦੇ ਆ। ਆਹ ਸਾਡੇ ਤਿਆਰ ਤੇ ਹੁਣ ਆਪਾਂ ਚੱਲਦੇ ਹਾਂ। ਅੱਜ ਮੈਂ ਲਿਪ ਸ਼ੇਡ ਹੈ ਜੀ, ਕਾਫੀ ਸ਼ੇਡ ਤੇ ਲਗਾਇਆ। ਚਲੋ ਜੀ, ਤੇ ਜੇ ਜੇਕਰ ਕੋਈ ਸਾਡੇ ਚੈਨਲ ਤੇ ਨਹੀਂ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਤਿਆਰੀ ਇਹਨਾਂ ਦੀ ਕਿਤੇ ਜਾਣ ਦੀ, ਦੇਖੋ ਕਿਵੇਂ ਝਾਕਦਾ। ਜਾਂਦੇ ਹਾਂ ਅਸੀਂ ਤਾਂ। ਡੱਬੂ ਬਾਏ। ਚਲੋ ਜੀ, ਹੁਣ ਬੈਠਦੇ ਹਾਂ ਤੇ ਮਿਲਦੇ ਆ ਤੁਹਾਨੂੰ ਜਾ ਕੇ ਫਿਰ ਸਿੱਧਾ। ਰਸਤੇ 'ਚ ਮਾੜੀ ਮੋਟੀ ਕਲਿੱਪ ਲਵਾਂਗੇ, ਰਸਤੇ 'ਚ ਮਾੜੀ ਮੋਟੀ ਕਲਿੱਪ ਲਵਾਂਗੇ, ਤੁਹਾਨੂੰ ਸ਼ੇਅਰ ਕਰਾਂਗੇ। ਲਓ ਜੀ, ਹੈਲੋ ਬੇਟਾ।
Hello.
Hello friends, good morning.
Hello. Hello.
Good morning ਕਰ ਦੋ।
Good morning.
Yes ਬੱਚਾ, ਸਤਿ ਸ਼੍ਰੀ ਅਕਾਲ।
ਸਤਿ।
ਓਕੇ ਜੀ, ਆਪਾਂ ਪਹੁੰਚ ਚੁੱਕੇ ਹਾਂ, ਪਹੁੰਚ ਚੁੱਕੇ ਨਹੀਂ, ਮਤਲਬ ਘਰ ਤੋਂ ਨਿਕਲ ਆਏ ਆਪਾਂ। ਦਸ ਮਿੰਟ ਹੋ ਗਏ ਆ ਆਪਾਂ ਨੂੰ, ਸੱਤ ਅੱਠ ਮਿੰਟ ਤਾਂ ਹੋ ਹੀ ਗਏ ਹੋਣਗੇ। ਤੇ ਆਪਾਂ ਪਹੁੰਚਣ ਵਾਲੇ ਮੰਡੀ। ਤੇ ਦੇਖੋ ਇੱਧਰ ਆਪਣੇ ਕਣਕਾਂ ਵਗੈਰਾ ਜਿਹੜਾ ਵਿਊ ਹੈ ਤੁਹਾਨੂੰ ਸ਼ੋਅ ਅਪ ਕਰ ਰਹੀ ਹਾਂ ਮੈਂ। ਜਿਹੜੀਆਂ ਕਣਕਾਂ ਪੱਕ ਚੁੱਕੀਆਂ ਨੇ, ਬਸ ਹੋਰ ਦੋ ਤਿੰਨ ਦਿਨਾਂ ਤੋਂ ਜਿਹੜੀ ਕਣਕ ਦੀ ਵਾਢੀ ਹੈ ਸਟਾਰਟ ਹੋ ਜਾਊਗੀ। ਤੇ ਫਿਰ ਧੂੜ ਮਿੱਟੀ ਬਹੁਤ ਕੁਛ, ਕਣਕ ਕੰਡ ਜਿਹੜੀ ਬਹੁਤ ਜਿਹੜੀ ਘਰਾਂ 'ਚ ਫਿਰ ਆਉਂਦੀ, ਤੂੜੀਆਂ ਬਣਦੀਆਂ ਨੇ ਹੈ ਨਾ, ਤੇ ਫਿਰ ਬਹੁਤ ਬੁਰਾ ਹਾਲ ਹੋ ਜਾਂਦਾ ਹੈਗਾ। ਕਿਉਂਕਿ ਮੈਨੂੰ ਤਾਂ ਪਤਾ ਨਾ, ਮੈਂ ਪਹਿਲਾਂ ਜਬ ਜੋ ਸਕੂਲ ਜਾਂਦਾ ਸੀ ਜਦੋਂ, ਤੇ ਮੈਂ ਉਹਨੂੰ ਲੈ ਕੇ ਆਉਂਦੀ ਹੁੰਦੀ ਸੀ ਗਿਆਰਾਂ ਬਾਰਾਂ ਵਜੇ, ਤੇ ਉਦੋਂ ਕਣਕਾਂ ਦੀ ਵਾਢੀ ਹੁੰਦੀ ਸੀ ਆਹ ਦਿਨਾਂ ਦੇ ਵਿੱਚ ਨਾ, ਤੇ ਇੰਨੀ ਕੁ ਮਤਲਬ ਧੂੜ ਮਿੱਟੀ ਅੱਖਾਂ 'ਚ ਪੈਣੀ, ਬੁਰੇ ਹਾਲ ਹੋ ਜਾਣੇ। ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਇਹ ਪਤਾ ਹੈਗਾ। ਤੇ ਲਓ ਜੀ, ਸੂਰਜ ਵੀ ਚੜ੍ਹ ਚੁੱਕਿਆ।
ਲਓ ਜੀ, ਟਾਈਮ ਹੋ ਗਿਆ ਸੱਤ ਵਜੇ ਦਾ ਤੇ ਦੁਕਾਨਾਂ ਹਜੇ ਤੱਕ ਕੋਈ ਮਾੜੀ ਮੋਟੀ ਜੀ ਖੁੱਲੀ ਹੈ। ਜਿਹੜੇ ਸਦਿਆਂ ਉੱਠਦੇ ਉਹਨਾਂ ਨੇ ਖੋਲ ਲਈ ਹੈ, ਬਾਕੀ ਸਾਰੀਆਂ ਬੰਦ ਹੀ ਆ। ਖਾਲੀ ਖਾਲੀ ਮੰਡੀ ਕਿਸ ਤਰ੍ਹਾਂ ਦੀ ਲੱਗਦੀ ਹੈ।
ਲਓ ਜੀ, ਦੇਖੋ ਸਾਡੀ ਮੰਡੀ, ਇਹ ਸ਼ਾਪਿੰਗ ਇੱਥੋਂ ਕਰਦੇ ਹੁੰਦੇ ਅਸੀਂ। ਮੰਡੀ ਮੰਡੀ ਮਤਲਬ ਸ਼ਹਿਰ ਵਰਗੀ ਹੁੰਦੀ ਹੈ ਬਸ ਹਨਾ, ਦੁਕਾਨਾਂ ਤਾਂ ਬਥੇਰੀਆਂ ਹੀ ਹੁੰਦੀਆਂ ਮੰਡੀ ਵਿੱਚ ਵੀ, ਸ਼ਹਿਰ ਦੇ ਨਾਲ ਦੀਆਂ ਹੀ ਹੁੰਦੀਆਂ। ਆਹ ਵੇਖੋ ਕਿੰਨੇ ਸੋਹਣੇ ਪੋਟ ਵਾਲੀ ਦੁਕਾਨ ਸੀ। ਇਹ ਸਾਡੇ ਮੰਡੀ ਦਾ ਸਰਕਾਰੀ ਹਸਪੀਟਲ। ਲਓ ਜੀ, ਸਾਡੇ ਮੰਡੀ ਦਾ ਬੱਸ ਸਟੈਂਡ ਹੈ। ਇਹ ਮੇਨ ਬੱਸ ਸਟੈਂਡ ਹੈ, ਇੱਥੇ ਬੱਸਾਂ ਆਉਂਦੀਆਂ, ਜਿਵੇਂ ਉਹ ਖੜੀ ਬੱਸ ਹੈ ਨਾ, ਇਹ ਮੇਨ ਬੱਸ ਸਟੈਂਡ ਆ। ਤੇ ਚਲੋ ਜੀ, ਹੁਣ ਚੱਲਦੇ ਆ ਬਠਿੰਡੇ ਦਾ ਸਫ਼ਰ ਤੈਅ ਕਰਦੇ ਤੇ ਮਿਲਦੇ ਆ ਤੁਹਾਨੂੰ ਜਾ ਕੇ ਬਠਿੰਡੇ।
ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਠਿੰਡੇ ਨਹਿਰਾਂ ਦੇ ਕੋਲ, ਕਿਉਂਕਿ ਆਪਣਾ ਪਿੰਡ ਇਸ ਬੰਨੇ ਪੈਂਦਾ ਹੈਗਾ। ਤੇ ਲਓ ਜੀ, ਉਹ ਸਾਹਮਣੇ ਥਰਮਲ ਹੈ ਤੇ ਆਪਾਂ ਪਹੁੰਚ ਗਏ ਬਠਿੰਡੇ। ਤੇ ਬਠਿੰਡੇ ਤੋਂ ਗਾਂਹ ਜਾਣਾ ਆਪਾਂ ਹਜੇ, ਜਿਹੜਾ ਸਫ਼ਰ ਹਜੇ ਆਪਣਾ ਹੋਰ ਵੀ ਗਾਂਹ ਹੈਗਾ। ਤੇ ਵੈਸੇ ਮੈਂ ਚਲੋ ਜਿੱਥੇ ਜਿੱਥੇ ਆਪਾਂ ਪਹੁੰਚ ਰਹੇ ਹਾਂ ਉੱਦਾਂ ਉੱਦਾਂ ਤੁਹਾਡੇ ਨਾਲ ਕਲਿੱਪ ਸ਼ੇਅਰ ਕਰ ਰਹੀ ਹਾਂ, ਹਲਕੇ ਫੁਲਕੇ ਜਿਹੜੇ ਕਲਿੱਪਸ ਬਣਾ ਰਹੀ ਹਾਂ ਨਾਲ ਨਾਲ, ਤੇ ਵਲੌਗ ਰੈਡੀ ਹੋ ਜਾਊਗਾ ਆਪਣਾ। ਤੇ ਲਓ ਜੀ, ਬਸ ਆਪਾਂ ਪਹੁੰਚ ਚੁੱਕੇ ਹਾਂ ਤੇ ਹੁਣ ਪਹੁੰਚ ਕੇ ਮਿਲਦੇ ਹਾਂ ਤੁਹਾਨੂੰ ਆਪਾਂ ਸਿੱਧਾ ਉੱਥੇ ਜਾ ਕੇ, ਠੀਕ ਹੈ ਜੀ।
ਹੁਣ ਤਾਂ ਬਾਜੀਗਰ ਵੀ ਨਹੀਂ ਮੱਝਾਂ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮੰਦਿਰ, ਤੇ ਮੰਦਿਰ ਆਪਾਂ ਆਏ ਅੱਜ ਮੈਸਰਖਾਨਾ। ਉਹ ਦੇਖੋ ਮੰਦਿਰ ਦਿਖਦਾ ਪਿਆ, ਦਿਖਾਉਣੀ ਇੱਕ ਮਿੰਟ। ਉਹ ਵੇਖੋ
ਕਿਹੜਾ ਜਾਂਦੇ ਨੇ ਆਹ?
ਆਹ ਰਾਹ, ਹਾਂ ਹਨਾ,
ਹਾਂ, ਇਹੀ ਬਾਤ ਚਲੋ।
ਇਹੀ ਰਾਹ ਹੁੰਦਾ। ਲਓ ਜੀ, ਆਪਾਂ ਪਹੁੰਚ ਗਏ ਮੰਦਿਰ, ਸਾਹਮਣੇ ਮੰਦਿਰ ਹੈ, ਉਹ ਦੇਖੋ।
ਉਹ ਗੇਟਾਂ ਲਾ ਜਾਂਦੇ ਹਜੇ ਤਾਂ ਲੱਗੇ ਪਏ ਟਰੈਫਿਕ ਹਨਾ।
ਆਏ ਵਾਹਿਗੁਰੂ ਵਾਹਿਗੁਰੂ।
ਚੁੱਪ ਕਰ ਜੋ।
ਲਓ ਜੀ, ਆਪਾਂ ਪਹੁੰਚ ਗਏ ਮੰਦਿਰ ਤੇ ਜਾ ਕੇ ਕਰਾਉਨੇ ਤੁਹਾਨੂੰ ਵੀ ਦਰਸ਼ਨ।
ਫਿਰ ਬੱਬੀ ਤੇਰੇ ਵਾਲੇ ਹੱਥ ਨਾ।
ਸਿੱਧਾ ਹੀ ਆਵਾਂਗੇ।
ਸਿੱਧਾ ਹੀ
ਸਿੱਧੇ ਸਿੱਧੇ, ਹਾਂ। ਉਹ ਵੇਖੋ ਉਧਰ ਉਹ।
ਇਹੀ ਗਲੀ ਆਉਣੀ ਹੁੰਦੇ ਆਪਾਂ।
ਹਾਂ, ਇਹ ਗਲੀ ਸਿੱਧੀ ਆ।
ਕਿਆ ਬਾਤ ਹੈ। ਲਓ ਜੀ, ਪਹੁੰਚ ਗਏ ਆਪਾਂ ਮੰਦਿਰ। ਮੇਲਾ ਹੋ ਕੇ ਲੱਗਿਆ ਅੱਜ ਜੋਤ, ਲੱਗਾ ਜੋਤ ਮੇਲਾ ਥੋੜਾ ਥੋੜਾ ਲੱਗਾ। ਲਓ ਜੀ, ਉਹ ਦੇਖੋ ਜੋਤ ਕਿੰਨੇ ਵਧੀਆ ਲੱਗੇ ਆ ਦੁਕਾਨਾਂ।
ਐ ਲਾ ਦੇ ਬੱਬੀ।
ਲੱਗਿਆ ਮੰਮੀ ਦੁਕਾਨਾਂ ਹਜੇ, ਕਿਆ ਬਾਤ ਹੈ। ਦੇਖੋ ਜੀ, ਲੱਗੀਆਂ ਹੋਈਆਂ ਜੇ, ਆਪਾਂ ਦੇਖਾਂਗੇ, ਮੱਥਾ ਟੇਕ ਕੇ ਫਿਰ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ।
ਇਹ ਇੱਧਰ ਘਰਾਂ ਬੰਨੀ ਤਾਂ ਕਰਕੇ ਲਾ ਦੀ ਹੈ ਨਾ। ਤੁਸੀਂ ਤਾਂ ਨਹੀਂ ਸਾਹਮਣੇ ਆਉਣਾ, ਸਾਈਡ ਤੇ ਲਾ ਦੇ।
ਲਓ ਜੀ, ਦੇਖੋ ਕਿੰਨਾ ਇੱਥੇ ਬਹੁਤ ਭਾਰੀ ਮੇਲਾ ਲੱਗ ਕੇ ਹਟਿਆ। ਲੈਣਾ। ਲਓ ਜੀ ਜਪਜੋਤ, ਹਾਂਜੀ।
ਤਾਂ ਲੈ ਦੇਖ ਲਓ।
ਲੋ ਜੀ, ਪਹੁੰਚ ਚੁੱਕੇ ਆਪਾਂ ਮੰਦਿਰ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਮਾਤਾ ਰਾਣੀ ਦੀ ਭੇਟਾ ਵਗੈਰਾ ਉਹ ਲਵਾਂਗੇ, ਪ੍ਰਸ਼ਾਦ ਵਗੈਰਾ ਲਵਾਂਗੇ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਸ਼ਾਪ ਤੋਂ ਲਵਾਂਗੇ ਆਪਾਂ ਮਾਤਾ ਰਾਣੀ ਦਾ ਸਾਰਾ ਸਮਾਨ ਤੇ ਫਿਰ ਆਪਾਂ ਚੱਲਦੇ ਹਾਂ। ਮਾਤਾ ਰਾਣੀ ਦਾ ਸਮਾਨ ਹੈ ਸਾਰਾ ਲੈ ਕੇ ਤੇ ਆਪਾਂ ਚੱਲਦੇ ਹਾਂ ਪਹਿਲਾਂ ਮੰਦਿਰ ਵੱਲ ਤੇ ਤੁਹਾਨੂੰ ਸਾਰੇ ਦਰਸ਼ਨ ਕਰਵਾਵਾਂਗੀ। ਤੇ ਲਓ ਜੀ, ਇੱਥੇ ਆਪਣੇ ਤਿੰਨ ਮੰਦਿਰ ਨੇ ਵੱਡੇ, ਇਹ ਵਾਲਾ ਮੰਦਿਰ ਹੈ ਇੱਕ ਤੇ ਦੁਕਾਨਾਂ ਦੇਖੋ ਸਜੀਆਂ ਹੋਈਆਂ ਕਿਉਂਕਿ ਮੇਲਾ ਹਟ ਕੇ ਹਟਿਆ ਤੇ ਅੱਜ ਮੰਗਲਵਾਰ ਆ ਤੇ ਇਸ ਕਰਕੇ ਜਿਹੜਾ ਇਹ ਵਲੌਗ ਆ ਤੁਹਾਨੂੰ ਥੋੜ੍ਹਾ ਡਿਲੇ ਮਿਲ ਰਹੇ ਨੇ ਕਿਉਂਕਿ ਵਿੱਚੋਂ ਦੋ ਕੁ ਦਿਨ ਆਪਾਂ ਵਲੌਗ ਨਹੀਂ ਨਾ ਪਾਏ, ਇਸ ਕਰਕੇ ਥੋੜ੍ਹੇ ਵਲੌਗ ਬਣੇ ਹੁੰਦੇ ਨੇ, ਫਿਰ ਆਪਾਂ ਰੈਗੂਲਰ ਪਾਉਣੇ ਤਾਂ ਹੁੰਦੇ ਨੇ ਹਨਾ, ਤਾਂ ਕਰਕੇ ਤੁਹਾਨੂੰ ਥੋੜ੍ਹੇ ਡਿਲੇ ਮਿਲ ਰਹੇ ਨੇ ਵਲੌਗਸ। ਤੇ ਇਹ ਆਪਾਂ ਆਹ ਵਾਲੇ ਮੰਦਿਰ ਪਹਿਲਾਂ ਚੱਲਾਂਗੇ।
ਜੈ ਮਾਤਾ ਦੀ।
ਤੇ ਥੱਲੇ ਪੌੜੀ ਆ।
ਧਿਆਨ ਸੇ।
ਲਓ ਜੀ, ਆਪਾਂ ਪਹਿਲੇ ਮੰਦਿਰ ਮੱਥਾ ਟੇਕ ਲਿਆ, ਨੈਕਸਟ ਮੰਦਿਰ ਚੱਲਦੇ ਆਪਾਂ, ਉਹ ਸਾਹਮਣੇ ਮੰਦਿਰ ਹੈ, ਠੀਕ ਹੈ ਜੀ। ਤੇ ਇੱਥੇ ਵੀਡੀਓ ਮੰਮੀ ਬਣਾ ਰਹੇ ਨੇ। ਤੇ ਚਲੋ ਜੀ, ਹੁਣ ਆਪਾਂ ਸੈਕਿੰਡ ਮੰਦਿਰ ਮੱਥਾ ਟੇਕਦੇ ਹਾਂ। ਹੋਪ ਤਾਂ ਹੋਪ ਹੈ ਕਿ ਤੁਸੀਂ ਵੀ ਨਾਲ ਨਾਲ ਹਨਾ ਦਰਸ਼ਨ ਕਰ ਰਹੇ ਹੋਗੇ ਮਾਤਾ ਰਾਣੀ ਦੇ, ਕਿਉਂਕਿ ਕਰਮਾਂ ਵਾਲਿਆਂ ਨੂੰ ਹੀ ਦਰਸ਼ਨ ਹੁੰਦੇ ਨੇ ਹਨਾ ਮਾਤਾ ਰਾਣੀ ਦੇ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਸੈਕਿੰਡ ਮੰਦਿਰ ਵੱਲ ਤੇ ਤੁਸੀਂ ਵੀ ਦਰਸ਼ਨ ਕਰੋ ਜੀ ਮਾਤਾ ਰਾਣੀ ਦੇ। ਆਲ ਓਵਰ ਜਿੰਨਾ ਵੀ ਪੋਸੀਬਲ ਹੋਊਗਾ ਹਨਾ ਤੇ ਮੈਂ ਉਹਨਾਂ ਵਲੌਗ ਸ਼ੂਟ ਕਰੂੰਗੀ ਤੇ ਤੁਸੀਂ ਫੁੱਲ ਵਾਚ ਕਰਿਓ ਜੀ, ਤਾਂ ਹੀ ਤੁਹਾਨੂੰ ਪਤਾ ਲੱਗੂਗਾ ਕਿਸ ਤਰ੍ਹਾਂ ਦਾ ਮਾਹੌਲ ਆ ਹਨਾ, ਕਿੰਨੇ ਮੰਦਿਰ ਆ, ਸਾਰਾ ਕੁਝ ਪਤਾ ਲੱਗੂ ਤੁਹਾਨੂੰ, ਠੀਕ ਹੈ ਜੀ। ਬੋਲੋ ਜੈ ਮਾਤਾ ਦੀ। ਲਓ ਜੀ, ਆਪਾਂ ਸੈਕਿੰਡ ਮੰਦਿਰ 'ਚ ਆਪਾਂ ਪਹੁੰਚ ਚੁੱਕੇ ਹਾਂ। ਮੱਥਾ ਮੈਂ ਟੇਕ ਲਿਆ ਸੀ, ਹਲਕੀ ਫੁਲਕੀ ਜਿਹੜੀ ਵੀਡੀਓ ਮੈਂ ਬਣਾ ਸ਼ੂਟ ਕਰ ਰਹੀ ਹਾਂ। ਪਿੱਛੇ ਨਾ ਇਹਦੇ ਢੋਲ ਦੀ ਸਾਊਂਡ ਆ ਰਹੀ ਸੀ ਕਿਉਂਕਿ ਬਾਹਰ ਢੋਲ ਵਾਲਾ ਬੈਠਾ ਹੋਇਆ ਸੀ, ਇਸ ਕਰਕੇ ਮੈਨੂੰ ਪਿੱਛੇ ਵੋਇਸ ਓਵਰ ਕਰਨੀ ਪੈ ਰਹੀ ਸੀ। ਤੇ ਇੱਥੇ ਹਰ ਇੱਕ ਮਾਤਾ ਦੀ ਹਨਾ, ਭਗਵਾਨ ਜੀ ਦੀ ਇੱਥੇ ਮਤਲਬ ਹਰ ਇੱਕ ਫੋਟੋ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਮੂਰਤੀਆਂ ਬਣੀਆਂ ਹੋਈਆਂ ਨੇ। ਤੇ ਤੁਸੀਂ ਵੀ ਦਰਸ਼ਨ ਕਰੋ ਇੱਕ ਇੱਕ ਕਰਕੇ। ਮੈਂ ਸਾਰੇ ਨਾਲੇ ਤਾਂ ਤੁਹਾਡੇ ਵਾਸਤੇ ਵੀਡੀਓ ਬਣਾ ਲਈ ਸੀ, ਨਾਲੇ ਮੈਂ ਤਾਂ ਚਲੋ ਮੱਥਾ ਟੇਕਣਾ ਹੀ ਸੀ ਤੇ ਮੈਂ ਸੋਚਿਆ ਕਿ ਉਹਨਾਂ ਤੁਹਾਨੂੰ ਵੀ ਦਰਸ਼ਨ ਕਰਵਾ ਦਈਏ ਸਾਰੇ ਆਪਾਂ ਹਨਾ। ਤੇ ਤੁਸੀਂ ਵੀ ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਓ ਜੇ ਤੇ ਸਾਰੇ ਵਾਚ ਕਰਿਓ ਜੇ ਤੇ ਸਾਰੇ ਹਨਾ ਜਿੰਨੇ ਵੀ ਮਾਤ ਆਪਣੇ ਬਣੇ ਹੈਗੇ ਸਾਰਿਆਂ ਮੂਰਤੀਆਂ ਬਣੀਆਂ ਨੇ ਆਪਣੇ ਮਾਤਾ ਰਾਣੀ ਦੀਆਂ ਹਨਾ, ਸ਼ਿਵ ਜੀ ਮਹਾਰਾਜ ਦੇ ਸਾਰੇ ਹਨਾ, ਤੁਸੀਂ ਸਭ ਦੇ ਦਰਸ਼ਨ ਕਰਿਓ ਜੇ। ਤੇ ਹੋਪ ਹੈ ਕਿ ਤੁਹਾਡੀ ਵੀ ਮਨੋਕਾਮਨਾ ਪੂਰੀਆਂ ਹੋਣਗੀਆਂ, ਕਿਉਂਕਿ ਆਪਣੀਆਂ ਹੁੰਦੀਆਂ ਨੇ, ਆਪਾਂ ਹਰ ਇੱਕ ਸਾਲ ਮੱਥਾ ਟੇਕਣ ਆਉਂਦੇ ਹੁੰਦੇ ਆਪਾਂ ਆਉਂਦੇ, ਬਟ ਥੋੜ੍ਹਾ ਜਿਹਾ ਮੇਲੇ ਤੋਂ ਬਾਅਦ ਆਉਂਦੇ ਹਾਂ। ਤੇ ਚਲੋ ਜੀ, ਸਾਰੇ ਆਲ ਓਵਰ ਮੈਂ ਕੋਸ਼ਿਸ਼ ਕੀਤੀ ਕਿ ਤੁਹਾਨੂੰ ਇੱਕ ਇੱਕ ਚੀਜ਼ ਦੇ ਦਰਸ਼ਨ ਕਰਵਾਵਾਂ ਮੈਂ ਤੁਹਾਨੂੰ, ਤੇ ਤੁਸੀਂ ਫੁੱਲ ਵਾਚ ਕਰਿਓ ਜੀ ਵਲੌਗ ਨੂੰ। ਤੇ ਵਿੱਚ ਐਡਸ ਆਉਂਦੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਸਕਿਪ ਨਾ ਕਰਿਆ ਕਰੋ, ਠੀਕ ਹੈ ਜੀ? ਪਲੀਜ਼ ਉਹਨਾਂ ਨੂੰ ਫੁੱਲ ਵਾਚ ਕਰਿਆ ਕਰੋ। Thank you so much everyone. ਤੇ ਕਰੋ ਦਰਸ਼ਨ ਤੁਸੀਂ ਵੀ, ਫੁੱਲ ਵਲੌਗ ਵਾਚ ਕਰੋ ਜੀ। ਆਪਾਂ ਸੈਕਿੰਡ ਮੰਦਰ ਵੀ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਨੈਕਸਟ ਥਰਡ ਮੰਦਰ ਨੇ। ਥਰਡ ਮੰਦਰ ਦੇ ਵਿੱਚ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਮਾਤਾ ਰਾਣੀ ਦੇ ਤੇ ਹੋਰ ਸਾਰੇ ਭਗਵਾਨ ਜਿੰਨੇ ਵੀ ਮੂਰਤੀਆਂ ਬਣੀਆਂ ਹੋਣਗੀਆਂ, ਸਭ ਦੇ ਦਰਸ਼ਨ ਕਰਵਾਉਂਗੀ। ਤੇ ਲਓ ਜੀ, ਇੱਥੇ ਨਾ ਮਿੱਟੀ ਕੱਢੀ ਜਾਂਦੀ ਹੈ ਮਤਲਬ, ਠੀਕ ਹੈ ਜੀ। ਇੱਧਰ ਦੇਖੋ, ਪੌੜੀਆਂ ਚੜ੍ਹ ਕੇ ਤੇ ਉੱਪਰ ਨਾ ਮਿੱਟੀ ਕੱਢੀ ਜਾਂਦੀ ਹੈ ਤੇ ਸਾਰੇ ਮਿੱਟੀ ਕੱਢਦੇ ਨੇ, ਆਪਾਂ ਵੀ ਕੱਢਾਂਗੇ। ਪਹਿਲਾਂ ਆਪਾਂ ਮੰਦਰ ਮੱਥਾ ਟੇਕ ਕੇ ਆਉਂਦੇ ਹਾਂ, then ਮਿੱਟੀ ਕੱਢਾਂਗੇ ਆਪਾਂ। ਤੇ ਚਲੋ ਜੀ, ਕਰੋ ਦਰਸ਼ਨ ਤੁਸੀਂ। ਤੇ ਇੱਥੇ ਵੀ ਤੁਸੀਂ ਕੰਨ ਦੇ ਵਿੱਚ ਗਊ ਮਾਤਾ ਦੇ ਜੋ ਵੀ ਬੋਲੋਗੇ ਹਨਾ, ਤੇ ਉਹ ਪੂਰੀ ਹੁੰਦੀ ਹੈ। ਤੇ ਫਿਰ ਸ਼ਰਧਾ ਭਾਵਨਾ ਦੇ ਨਾਲ ਅਗਲਾ ਜਿਹੜੀ ਸੁੱਖ ਸੁੱਖ ਕੇ ਜਾਂਦਾ ਹੁੰਦਾ ਤੇ ਫਿਰ ਉਹ ਆਪਣਾ ਚੜਾਵਾ ਚੜਾ ਜਾਂਦਾ ਹੈਗਾ। ਤੇ ਇਸ ਤਰ੍ਹਾਂ ਕੋਈ ਵੀ ਸੁੱਖ ਤੁਸੀਂ ਸੁੱਖ ਕੇ ਜਾਂਦੇ ਤੇ ਪੂਰੀ ਹੁੰਦੀ ਹੈ। ਤੇ ਲਓ ਜੀ, ਇੱਥੇ ਵੀ ਤੁਸੀਂ ਕਰੋ ਦਰਸ਼ਨ ਸਾਰੇ ਮਾਤਾ ਰਾਣੀਆਂ ਦੇ, ਠੀਕ ਹੈ ਜੀ।
ਕਰਦੀ ਵੀ ਬਾਹਲਾ
ਵਾਲਾ ਕਰਦੀ ਸੀ ਹੋਰ।
ਤੁਸੀਂ ਤਾਂ ਆਪ ਉੱਥੇ ਹੀ ਰਹਿੰਦੇ ਸੀ।
ਉੱਥੇ ਲਾਣਾ ਇੱਕ ਘਰ ਹੀ ਆ ਪੁੱਤ।
ਹਾਂ ਹਾਂ।
ਲੈ ਪੁੱਤ, ਕੀ ਲਵੇਂਗਾ ਓਏ? ਵੱਡੀ ਫੁੱਟਬਾਲ ਖਰਚਾ ਵੱਡੀ ਵੀ ਕਰ ਦਿੰਦੀ ਫਿਰ।
ਕੱਢੀ ਜਾਂਦੀ ਆ ਮਾਸੀ ਵੱਡੀ।
ਇੰਨਾ ਸਮਾਨ ਤੂੰ ਤਾਂ ਕਵੇਂ ਝੋਲਾ ਹੀ ਰੱਖ ਲਾ।
ਚੱਕ ਲਾ ਹੁਣ ਜਿਹੜਾ ਮਰਜੀ ਆ ਸਮਾਨ, ਤੇਰੇ ਨਾਨਕੀ ਬਹੁਤ ਆ ਮੰਮੀ ਦੇ। ਆਖਦਾ ਤਾਂ ਪਿੰਡ ਕੋਈ ਨਹੀਂ ਹਨਾ, ਜਿਹੋ ਜਿਹੇ ਤੇਰੇ ਨਾ ਨਾਨਕੇ ਆ।
ਕੱਢੀ ਜਾਂਦੀ ਆ।
ਚੱਕ ਆਵੇ ਤੇਰੀ ਮੰਮੀ ਦੇ ਪੜ੍ਹਨ ਵਾਲਾ, ਇੰਨਾ ਪੜ੍ਹਦੀ ਦਰਸ਼ਨ ਦੀ ਨੂੰ ਬਾਹਰ ਯਾਦ ਕਰਦੀ ਮੈਂ ਕਿਹਾ ਤੁਸੀਂ ਇਕੱਠੇ ਆ ਮਿੱਤਾਂ ਵਿਚਾਰੀ।
ਹਾਂ, ਇਹ ਕਿਵੇਂ ਆ, ਠੀਕ ਆ ਮਿੱਤਾ?
ਹੋਰ ਠੀਕ ਆ, ਮਿੱਤਾਂ ਦਾ ਮੁੰਡਾ ਮੁੱਕ ਗਿਆ, ਸੁੱਕਾ ਮੁੰਡਾ ਦੋ ਸੀ ਮੁੰਡਾ।
ਅੱਛਾ, ਕੀ ਹੋ ਗਿਆ?
ਬਸ ਉਹਦਾ ਤਾਂ ਕੋਈ ਸਹੀ ਨਹੀਂ ਘਰ।
ਅੱਛਾ, ਕਰੋਨਾ ਬੈਠ ਤਾਂ ਜੋ ਤਾਂ ਆਪਣੇ ਬਹੁਤ
ਹਾਂ,
ਲੈ ਲੈ ਲੈ, ਆਪ ਵੀ ਦੇਖ ਲੈ ਕੀ ਲੈਣਾ।
ਚੱਕ ਲਾ ਜਿਹੜੀ ਭਾਈ ਪੁੱਤ, ਚੱਕ ਲਾ ਜਿਹੜਾ ਤੇਰੇ ਪਸੰਦ ਆਏਗਾ।
ਚੱਕ ਲੈ ਜਿਹੜੀ ਲੈਣੀ। ਇਹਦੀ ਤਾਂ ਮੁੱਕ ਦੀ ਗੱਲ ਇੱਕ ਲੈ, ਦੋ ਦੋ, ਇੱਕ ਨਹੀਂ ਦੋ ਦੋ,
ਜਿਹੜੀ ਸੀ ਆ ਸੀ।
ਦੋ ਦੋ ਚੱਕ ਕੇ ਬਹਿ ਗਿਆ।
ਕੋਈ ਨੀ, ਲੈ ਜਾਣਗੇ ਦੋ ਦੋ ਇੱਕ ਜਿਹੀ ਦੇਈ ਜਾ।
ਆ ਦੱਸ ਵੀ ਸਮਾਨ
ਹਾਂ ਹਾਂ, ਇਹ ਜਾ
ਜੋ ਤਾਂ ਆਹ ਬੈਂਡ ਬਾਕੀ ਨਹੀਂ ਲੈਣੀ, ਇਹਨੇ ਨੋਟਾਂ ਤਾਂ ਬਹੁਤ ਪਏ ਘਰੇ ਹੈ। ਬੰਦੂਕ ਮੰਗਦਾ ਸੀ, ਬੰਦੂਕਾਂ ਦਾ ਬਾਹਰ
ਲੋਕਾਂ ਦਾ ਵੱਡੀਆਂ ਲੈ ਲਾ ਫਿਰ ਤੇਰੀਆਂ ਤੂੰ ਅੱਗੇ ਬਈ। ਬਸ।
ਇੱਕ ਹੀ ਲੈਣਾ।
ਐ ਬਾਹਲਾ ਢੇਰ ਲੱਗੇ ਪਏ ਸੀ।
ਹਾਂ ਹਾਂ, ਇਹ ਤਾਂ ਹੈਗਾ।
ਹਾਂ,
ਲਓ ਜੀ, ਇੱਥੇ ਕੱਢੀ ਦੀ ਮਿੱਟੀ, ਮੱਥਾ ਆਪਾਂ ਟੇਕ ਲਿਆ। ਤੇ ਹੁਣ ਤੁਹਾਨੂੰ ਥੋੜਾ ਜਿਹਾ ਬਾਜ਼ਾਰ ਹੋਰ ਦਿਖਾ ਦਿੰਦੇ, ਥੋੜਾ ਜਿਹਾ ਆਪਾਂ ਦੇਖ ਲਿਆ ਤੇ ਫਿਰ ਆਪਾਂ ਚੱਲਾਂਗੇ ਘਰ ਨੂੰ। ਗੱਡੀ ਆਪਣੀ ਆ ਖੜੀ। ਚਲੋ ਜੀ, ਮੈਨੂੰ ਬਹੁਤ ਸ਼ੌਂਕ ਹੈ ਵੇਖਣ ਦਾ ਬਾਜ਼ਾਰ। ਬਾਜ਼ਾਰ ਦੇਖਦੇ ਹਾਂ, ਬਾਜ਼ਾਰ ਬਾਜ਼ਾਰ ਦੇਖਦੇ ਹਾਂ ਬਾਜ਼ਾਰ।
ਵੀਹ ਵੀਹ ਰੁਪਏ ਸੇਲ ਸੇਲ ਸੇਲ।
ਕਿ ਆਹ ਦੇਖੋ ਸਾਰੇ, ਮੈਨੂੰ ਦੇਖ ਲੈਣ ਦਿਓ, ਜਿਹੜੀ ਚੀਜ਼ ਮੈਨੂੰ ਪਸੰਦ ਆਈ ਲੈ ਲੂੰਗੀ।
ਚੱਲ ਬਣਾ ਲਾ।
ਬਿਨਾਂ ਦਰਦ ਤੋਂ ਨੱਕ ਕਰਨਾ ਜਿੰਨੇ ਜਾਂਦੇ ਨੇ। ਮੇਰੇ ਦੇਣ ਵਾਲੀ ਇੱਥੇ ਕੋਈ ਚੀਜ਼ ਨਹੀਂ ਅਜੇ।
ਹਾਂ ਦੀ ਘੁੰਮ।
ਤੇ ਲਓ ਜੀ, ਆਹ ਸ਼ਾਪ 'ਤੇ ਆਪਾਂ ਆ ਗਏ ਸੀ ਤੇ ਮੈਨੂੰ ਇੱਥੇ ਕਾਫੀ ਮਤਲਬ ਵਰਾਇਟੀ ਲੱਗ ਰਹੀ ਸੀ ਸਮਾਨ ਦੀ, ਅੱਛੀ ਕੁਆਲਿਟੀ ਸੀ ਲੱਗ ਰਹੀ ਸੀ ਵਿੱਚ ਵਿੱਚ। ਤੇ ਆਪਾਂ ਕੁਛ ਕੁ ਚੀਜ਼ਾਂ ਇੱਥੋਂ ਬਾਈ ਕੀਤੀਆਂ ਨੇ ਤੇ ਉਹ ਆਪਾਂ ਤੁਹਾਨੂੰ ਘਰ ਜਾ ਕੇ ਸ਼ੋਅ ਅਪ ਕਰਾਂਗੇ ਕਿਹੜੀਆਂ ਕਿਹੜੀਆਂ ਲੈ ਕੇ ਆਏ ਆਪਾਂ। ਕੁਛ ਕੁ ਹੈ ਨਾ ਟੋਇਜ਼ ਵਗੈਰਾ ਲਏ ਨੇ, ਜ਼ਰੂਰਤਮੰਦ ਦੀਆਂ ਚੀਜ਼ਾਂ। ਮੇਰੀ ਆਦਤ ਹੁੰਦੀ ਹੈ ਕੋਈ ਵੀ ਮੇਲਾ ਪ੍ਰੋਗਰਾਮ 'ਤੇ ਜਾਂਦੀ ਹਾਂ, ਮੈਨੂੰ ਇੱਦਾਂ ਹੁੰਦਾ ਕੋਈ ਨਾ ਕੋਈ ਉੱਥੋਂ ਦੀ ਆਪਾਂ ਲੈ ਇੱਕ ਯਾਦਗਿਰੀ ਦੇ ਤੌਰ 'ਤੇ ਚੀਜ਼ ਲੈ ਕੇ ਆਈਏ, ਕਿ ਆਪਾਂ ਨੂੰ ਇੱਦਾਂ ਹੁੰਦਾ ਨਾ ਕਿ ਆਪਾਂ ਉੱਥੇ ਗਏ ਸੀ, ਮੇਲੇ 'ਤੇ ਗਏ ਸੀ, ਗੁਰਦੁਆਰਾ ਸਾਹਿਬ ਗਏ ਸੀ, ਆਪਾਂ ਉੱਥੋਂ ਉਹ ਚੀਜ਼ ਲੈ ਕੇ ਆਏ, ਹੈ ਨਾ, ਫਿਰ ਇੱਕ ਨਿਸ਼ਾਨੀ ਦੇ ਤੌਰ 'ਤੇ ਹੁੰਦਾ। ਸੋ ਇਸ ਪ੍ਰਕਾਰ ਮੇਰੀ ਆਦਤ ਹੈ, ਮੈਂ ਜ਼ਿਆਦਾਤਰ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਕਿਤੇ ਵੀ ਗੁਰਦੁਆਰਾ ਸਾਹਿਬ ਜਾਵਾਂ, ਮੰਦਰ ਜਾਵਾਂ, ਤਾਂ ਇਸ ਤਰ੍ਹਾਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਅਤੇ ਮੈਨੂੰ ਬਹੁਤ ਸ਼ੌਂਕ ਹੈ ਦੁਕਾਨਾਂ ਤੋਂ ਮੈਂ ਸ਼ੋਪਿੰਗ ਕਰਨ ਦਾ।
ਤੇ ਇੱਥੋਂ ਵੀ ਆਪਾਂ ਜਪਜੋਤ ਵਾਸਤੇ ਚੀਜ਼ਾਂ ਲਈਆਂ ਨੇ, ਤੁਹਾਨੂੰ ਸ਼ੋਅ ਅਪ ਕਰਾਂਗੇ ਕੱਲ੍ਹ ਘਰੇ ਜਾ ਕੇ। ਤੇ ਬਾਕੀ ਇੱਥੇ ਸਾਰਾ ਆਹ ਜਿਹੜਾ ਸਮਾਨ ਹੈ ਛੋਟਾ ਛੋਟਾ ਬਹੁਤ ਹੀ ਸਸਤਾ, ਵੀਹ ਰੁਪਏ I think ਪੰਜਾਹ ਰੁਪਏ ਦੀ ਸੇਲ ਸੀ। ਇੱਥੋਂ ਤਾਂ ਮੈਨੂੰ ਲੱਗਦਾ ਸ਼ਾਇਦ ਮੈਂ ਕੁਛ ਨਹੀਂ ਲਿਆ, ਬਟ ਮੈਂ ਕਲਿੱਪ ਜ਼ਰੂਰ ਬਣਾਈ ਸੀ ਇੱਥੋਂ ਦੀ। ਤੇ ਬਾਕੀ ਤੁਹਾਨੂੰ ਘਰ ਜਾ ਕੇ ਸ਼ੋਅ ਅਪ ਕਰਾਂਗੇ ਜਪਜੋਤ ਬੇਬੀ ਨੇ ਕੀ ਕੁਛ ਖਰੀਦਿਆ, ਠੀਕ ਹੈ ਜੀ। ਤੇ ਇੱਥੇ ਆ ਗਈ ਸੀ ਮੈਂ, ਸਾਹਮਣੇ ਪੋਟ ਵਗੈਰਾ ਪਏ ਸੀ ਤੇ ਹਨਾ ਕੱਪ ਗਲਾਸੀਆਂ ਦੀਆਂ ਪਏ ਸੀ। ਮੈਂ ਕਿਹਾ ਚਲੋ ਇੱਥੇ ਵੀਡੀਓ ਬਣਾ ਲੈਂਦੇ। ਤੇ ਇੱਥੇ ਨਾ ਇੱਕ ਚੀਜ਼ ਇੱਥੇ ਹੈ ਨਹੀਂ ਜਿਹੜੀ ਚੀਜ਼ ਮੈਂ ਲਈ ਹੈ, ਬਟ ਉਹ ਤੁਹਾਨੂੰ ਘਰ ਜਾ ਕੇ ਪਤਾ ਲੱਗੂ। ਇੱਥੇ ਉਹ ਚੀਜ਼ ਹੈ ਨਹੀਂ, ਲਈ ਮੈਂ ਇਸੇ ਰੇਹੜੀ ਤੋਂ ਉੱਤੋਂ ਹੀ ਆ ਉਹ ਚੀਜ਼, ਬਟ ਤੁਹਾਨੂੰ ਘਰ ਜਾ ਕੇ ਪਤਾ ਲੱਗੂ ਕਿਉਂਕਿ ਇੱਥੇ ਉਹ ਵੀਡੀਓ ਬਣੀ ਨਹੀਂ, ਸ਼ਾਇਦ ਮੈਨੂੰ ਲੱਗਦਾ ਬਣੀ ਨਹੀਂ ਉਹ ਚੀਜ਼ ਦੀ ਵੀਡੀਓ। ਤੇ ਚਲੋ ਜੀ ਘਰ ਜਾ ਕੇ ਵਿਖਾਵਾਂਗੇ ਤੁਹਾਨੂੰ, ਠੀਕ ਹੈ ਜੀ।
ਲਓ ਜੀ, ਆਪਾਂ ਟੇਕ ਲਿਆ ਸੀ ਮੱਥਾ ਤੇ ਹੁਣ ਆਪਾਂ ਵਾਪਸੀ ਲੈ ਲਈਏ ਘਰ ਨੂੰ ਤੇ ਹੁਣ ਚੱਲੇ ਹਾਂ ਘਰ ਨੂੰ। ਸ਼ਾਪਿੰਗ ਵਗੈਰਾ ਵੀ ਹਲਕੀ ਫੁਲਕੀ ਕੀਤੀ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕੀ ਕੀ ਲਿਆ ਤੇ ਘਰ ਜਾ ਕੇ ਦੱਸਾਂਗੇ ਤੁਹਾਨੂੰ ਤੇ ਕੀ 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 ਪ੍ਰਾਈਸ ਦਾ ਕੀ ਕੁਛ ਲਿਆ। ਘਰ ਜਾ ਕੇ ਤੁਹਾਨੂੰ ਸਾਰੀ ਸ਼ਾਪਿੰਗ ਦਿਖਾਵਾਂਗੇ, ਹਲਕੀ ਫੁਲਕੀ ਕਰੀਏ, ਜਿੰਨੀ ਵੀ ਕਰੀ ਤੁਹਾਨੂੰ ਸ਼ੋਅ ਕਰਾਂਗੇ ਘਰ ਜਾ ਕੇ। ਹੁਣ ਮਿਲਦਾ ਤੁਹਾਨੂੰ ਸਿੱਧਾ ਘਰ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਬਠਿੰਡੇ। ਬਠਿੰਡੇ ਲਓ ਜੀ, ਆਪਾਂ ਪਹੁੰਚ ਗਏ ਬਠਿੰਡੇ ਤੇ ਆਪਾਂ ਹੁਣ ਵੱਧ ਤੋਂ ਵੱਧ ਆਪਾਂ ਨੂੰ ਵੀਹ ਤੋਂ ਪੱਚੀ ਮਿੰਟ ਲੱਗਣਗੇ, ਘਰੇ ਪਹੁੰਚ ਜਾਂਗੇ ਆਪਾਂ। ਹੁਣ ਜਪਜੋਤ ਸੋ ਗਿਆ ਮੈਨੂੰ ਲੱਗਦਾ, ਸੋ ਗਿਆ ਨਾ? ਲਓ ਜੀ, ਜਪਜੋਤ ਬੇਟਾ ਸੋ ਗਿਆ ਹੈਗਾ। ਇੱਥੇ ਤਾਂ ਤੁਹਾਨੂੰ ਪਤਾ ਬਠਿੰਡੇ ਵਿੱਚ ਲਾਈਟਾਂ ਹੀ ਲਾਈਟਾਂ ਤੇ ਟਾਈਮ ਬਾਹਲਾ ਲੱਗਦਾ ਇੱਥੇ ਬੱਤੀਆਂ ਤੇ। ਬੱਤੀਆਂ ਸਾਨੂੰ ਪਹਿਲਾਂ ਵੀ ਲੱਗੀ, ਹੁਣ ਵੀ ਲੱਗੀ ਦੁਬਾਰਾ। ਇੱਧਰ ਸੀ ਮੇਰੀ ਜਿਮ ਕਿ ਪਿਛਲੀ ਪਿਛਲੀ ਗਲੀ 'ਚ ਸੀ।
ਤੇ ਲਓ ਜੀ, ਆਪਾਂ ਪਹੁੰਚ ਗਏ ਮੰਡੀ ਆਪਣੀ, ਠੀਕ ਹੈ ਜੀ। ਤੇ ਮੰਡੀ 'ਚ ਪੂਰੀ ਚਹਿਲ ਪਹਿਲ ਸੀ ਤੇ ਟਾਈਮ ਮੈਨੂੰ ਲੱਗਦਾ ਇੱਥੇ ਘਰ ਅਸੀਂ ਜਾਂਦੇ ਜਾਂਦੇ ਮੈਨੂੰ ਸਾਢੇ ਨੌ ਦਸ ਵੱਜ ਹੀ ਗਏ ਸੀ ਸਾਨੂੰ। ਤੇ ਮੈਂ ਹਲਕੀ ਫੁਲਕੀ ਕਲਿੱਪ ਮੈਂ ਕਿਹਾ ਚਲੋ ਲੈ ਲੈਂਦੇ ਮੰਡੀ ਦੀ, ਤੇ ਇਸ ਤੋਂ ਬਾਅਦ ਤੁਹਾਨੂੰ ਸਿੱਧਾ ਘਰ ਜਾ ਕੇ ਮਿਲਾਂਗੇ, ਠੀਕ ਹੈ ਜੀ। ਤੇ ਘਰ ਜਾ ਕੇ ਸ਼ੋਅ ਅਪ ਕਰਾਂਗੇ ਤੁਹਾਨੂੰ ਸਾਰੀਆਂ ਆਈਟਮਸ ਜਿਹੜੀਆਂ ਲੈ ਕੇ ਆਏ ਆ। ਤੇ ਚਲੋ ਜੀ, ਮਿਲਦੇ ਹਾਂ ਘਰ ਜਾ ਕੇ ਤੁਹਾਨੂੰ।
ਲਓ ਜੀ, ਅਸੀਂ ਪਹੁੰਚ ਗਏ ਘਰੇ ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਸਮਾਨ ਲੈ ਕੇ ਆਏ ਹਾਂ ਆਪਾਂ।
ਲੋ ਜੀ, ਜਪਜੋਤ ਸਿੰਘ ਬਰਾੜ ਇਹ ਬੈਠਾ, ਹੁਣ ਇਹਦਾ ਸਮਾਨ ਦਿਖਾਉਣੇ ਕੀ ਲੈ ਕੇ ਆਇਆ। ਸਭ ਤੋਂ ਪਹਿਲਾਂ ਤੇ ਲੈ ਕੇ ਆਇਆ ਆਹ ਫੁੱਟਬਾਲ। ਇਹਦੀ ਬਾਲ ਕਿੱਥੇ ਆ? ਆਹ ਵਾਲੀ ਬਾਲ, ਠੀਕ ਹੈ ਜੀ। ਇੱਕ ਸੈੱਟ ਆਹ ਲੈ ਕੇ ਆਇਆ, ਇੱਕ ਲੈ ਕੇ ਆਇਆ, ਇਹ ਲੈ ਆਇਆ ਪੰਜਾਹ ਰੁਪਏ ਦਾ ਸੈੱਟ, ਠੀਕ ਹੈ ਜੀ। ਇੱਕ ਆਹ ਲੈ ਕੇ ਆਂਦੀ ਹੈ ਬਾਲ, ਸੌ ਰੁਪਏ ਦੀ ਬਾਲ ਲੈ ਕੇ ਆਇਆ, ਇਹ ਜਗਦੀ ਆ। ਇੱਕ ਲਿਆਂਦਾ ਬੈਗ, ਬੇਟਾ ਬੈਗ ਦਿਖਾਈ, ਉਹ ਬੈਗ ਦਿਖਾ, ਸੌ ਰੁਪਏ ਦਾ ਇਹ ਬੈਗ ਲਿਆਂਦਾ ਸੌ ਰੁਪਏ ਦਾ। ਇੱਕ ਲਿਆਂਦਾ, ਇੱਕ ਮਿੰਟ ਜੀ, ਇੱਕ ਬੇਟੀ ਜੀ ਲਿਆਂਦੀ ਹੈ ਸਲੇਟ, ਇਹਦੇ ਨਾਲ ਡਸਟਰ ਵਗੈਰਾ। ਇੱਕ ਮਿੰਟ ਬੇਟਾ, ਸੌ ਰੁਪਏ ਦੀ ਇਹ ਲਿਆਂਦੀ ਆ। ਇੱਕ ਮਿੰਟ, ਸਾਰਾ ਕੁਝ ਦਿਖਾ ਲਈਏ ਫਰੈਂਡ ਨੂੰ, ਦਿਖਾ ਰਹੇ ਬੇਟਾ ਸਾਰਾ ਕੁ-
ਆ ਗਿਆ ਇਹਨੂੰ ਬੋਲ।
ਇੱਕ ਮਿੰਟ, ਆ ਫਰੈਂਡ ਨੂੰ ਦਿਖਾਈਏ ਸਮਾਨ। ਦੇਖੋ ਜੀ, ਆਹ ਲਿਆਂਦੀ ਹੈ, ਇੱਕ ਬੋਟਲ ਲਿਆਂਦੀ ਆ ਵਾਲੀ।
ਇਹ ਤਾਂ ਪਾਣੀ ਪਿਆ ਦੇ।
ਇੱਕ ਮਿੰਟ, ਬੋਟਲ, ਇਹ ਬੋਟਲ ਲੈ ਕੇ ਆਂਦੀ, ਸੌ ਰੁਪਏ ਦੀ ਬੋਟਲ ਲਿਆਂਦੀ ਆ ਵਾਲੀ।
ਦਹੀਂ ਪਿਆਣੀ।
ਖੋਲੀ ਇੱਕ ਮਿੰਟ, ਇਹ ਕੰਚ ਦੀ ਆ।
ਪਾਣੀ ਪਾਣੀ ਪਿਆ ਦੇ।
ਪਾਣੀ ਇਹ 'ਚ ਹਜੇ ਨਹੀਂ ਵੀ, ਖੋਲ ਕੇ ਦਿਖਾਣੇ ਫਰੈਂਡ ਨੂੰ। ਲਓ ਜੀ, ਇੱਕ ਮਿੰਟ, ਤੁਹਾਨੂੰ ਖੋਲ ਕੇ ਦਿਖਾਉਣੀ। ਸੌ ਰੁਪਏ ਦੀ ਬੋਤਲ ਆ, ਕੰਚ ਦੀ ਹੈ ਵਿੱਚੋਂ। ਲਓ ਜੀ, ਸਾਰੀ ਸ਼ਾਪਿੰਗ ਤੁਹਾਨੂੰ ਦਿਖਾਤੀ ਹੈ। ਬੈਟ ਬਾਲ ਲਿਆਂਦਾ ਸੀ ਇੱਕ, ਆ ਬੈਗ ਲਿਆਂਦਾ ਸੀ, ਸੌ ਰੁਪਏ ਦਾ ਬੈਗ ਆ, ਸੌ ਰੁਪਏ ਦੀ ਸਲੇਟ ਹੈ, ਸੌ ਰੁਪਏ ਦੀ ਇੱਕ ਬਾਲ ਲਿਆਂਦੀ, ਇੱਕ ਪੰਜਾਹ ਰੁਪਏ ਦਾ ਬਾਲ ਤੇ ਬੈਟ ਬਾਲ ਹੈ, ਇੱਕ ਸੌ ਰੁਪਏ ਦੀ ਬੋਟਲ। ਇੰਨਾ ਸਮਾਨ ਲਿਆਂਦਾ।